ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੁਹਾਡੇ ਲਈ ਦੋ ਜਰਸੀਆਂ ਪੰਜਾਬ ਵਾਲੀਆਂ ਸੇਲ ਲਈ ਲੈ ਕੇ ਆਏ ਆ। ਦਿੰਨੇ ਆ ਡਿਟੇਲ ਤੁਹਾਨੂੰ ਪਹਿਲੇ ਨੰਬਰ ਤੋਂ। ਦੇਖ ਸਕਦੇ ਆ ਜੀ, ਪਹਿਲੇ ਨੰਬਰ ਤੇ ਜਰਸੀ ਸੂੰਦੀ ਆ ਪੰਜਾਬ ਵਾਲੀ, ਪਹਿਲਾ ਸੂਆ, ਮੂੰਹ ਤੋਂ ਖੀਰੀ ਆ ਬਾਈ ਜੀ। ਸੂਣ ਦੇ ਵਿੱਚ ਇਹਦੇ 10 ਤੋਂ 12 ਦਿਨ ਪੈਂਡਿੰਗ ਪਿਆ। ਫੇਸ ਫੂਸ ਚੈੱਕ ਕਰੋ, ਬਹੁਤ ਸੋਹਣਾ ਬਾਈ ਜੀ, ਛੋਟਾ ਕੰਨ, ਗੋਲ ਫੇਸ ਫੂਸ ਚੈੱਕ ਕਰੋ ਤੇ ਬੋਦੀ ਬਾਦੀ ਚੈੱਕ ਕਰ ਲਓ। ਪੂਰੀ ਟੌਪ ਦੀ ਜਰਸੀ ਹੈਗੀ, ਚੰਗੇ ਸੀਮਨ ਦੀ ਆਪ ਆ, ਚੰਗੇ ਸੀਮਨ ਤੇ ਅੱਗੇ ਗੱਭਣ ਆ। ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਵੇ ਆ। ਪੂਰਾ ਵਧੀਆ ਥਣ ਆ ਬਾਈ ਜੀ। ਪਿੱਛੇ ਹਵਾਨੇ ਢਿੱਲ ਢੁੱਲ ਚੈੱਕ ਕਰ ਲਓ, ਬਹੁਤ ਪਈ ਆ। ਹਜੇ 10-12 ਦਿਨਾਂ ਨੂੰ ਕਰਮ ਵਾਲੀ ਨੇ ਪੂਰਾ ਵਧੀਆ ਅਡਰ ਤਿਆਰ ਕਰਕੇ ਸੂਣਾ। ਤੇ ਦੁੱਧ ਦੀ ਗੱਲ ਕਰੀਏ, ਦੁੱਧ ਬਾਈ ਜੀ ਇਹਨੇ 18 ਤੋਂ 20 ਲੀਟਰ ਖੁੱਲ੍ਹਾ ਚਵਾ ਦੇਣਾ। ਕੱਦ ਕਾਠ ਦੇਖ ਸਕਦੇ ਆ, ਵਜਨ ਵੁਜਨ ਬਹੁਤ ਜ਼ਿਆਦਾ ਆ। ਪਿੱਛੋਂ ਅਡਰ ਦੇ ਤੁਹਾਨੂੰ ਫਿਰ ਦੁਬਾਰਾ ਤੋਂ ਚੈੱਕ ਕਰਵਾ ਦਿੰਦੇ ਆ। ਬਹੁਤ ਸੋਹਣਾ ਅਡਰ ਆ ਕਰਮ ਵਾਲੀ ਦਾ, ਟੌਪ ਦੀ ਵੱਛੀ ਹੈਗੀ ਤੇ ਵਾਜਬ ਜਿਹੇ ਰੇਟ ਤੇ ਆ, ਪਰ ਰੇਟ ਇਹਦਾ ਫੋਨ ਤੇ ਹੋਊਗਾ। ਜੇ ਮੇਰੇ ਕਿਸੇ ਕਿਸਾਨ ਭਰਾ ਦੇ ਵੱਛੀ ਹੋਵੇ ਪਸੰਦ ਤਾਂ ਜ਼ਰੂਰ ਫੋਨ ਲਾਇਓ, ਪਹਿਲੇ ਨੰਬਰ ਵਾਲੀ। ਤੇ ਅੱਗੇ ਦੇਖ ਸਕਦੇ ਤੁਸੀਂ ਦੂਜਾ ਸੂਆ ਵੈੜ, ਇਹ ਵੀ ਜਰਸੀ ਹੈਗੀ ਪੰਜਾਬ ਵਾਲੀ, ਫੁੱਲ ਕੱਦ ਦੇ ਵਿੱਚ। ਫੇਸ ਫੂਸ ਚੈੱਕ ਕਰੋ, ਇਹਦਾ ਵੀ ਬਹੁਤ ਸੋਹਣਾ ਫੇਸ ਆ। ਤੇ ਜੇ ਗੱਲ ਕਰੀਏ ਅਡਰ ਦੀ, ਅਡਰ ਦੇਖ ਸਕਦੇ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਲੇਵੇ ਤੇ ਮਿਲਕ ਵੇਨ ਚੈੱਕ ਕਰੋ, ਬਹੁਤ ਸੋਹਣੀ ਆ ਤੇ ਕੱਦ ਕਾਠ ਪੂਰਾ ਵਧੀਆ ਬਾਈ ਜੀ। ਤੇ ਸੂਣ ਦੇ ਵਿੱਚ ਇਹਦੇ ਵੀ 10 ਤੋਂ 12 ਦਿਨ ਬਾਕੀ ਪਏ ਆ। ਅਡਰ ਚੈੱਕ ਕਰ ਲਓ, ਇਹ ਵੀ ਤਿਆਰ ਕਰਦੀ ਹੁੰਦੀ ਕਰਮ ਵਾਲੀ। ਤੇ ਕੱਦ ਕਾਠ ਪੂਰਾ ਫੁੱਲ ਆ। ਫੇਸ ਨੇੜੇ ਤੋਂ ਫਿਰ ਚੈੱਕ ਕਰੀ ਕਰਵਾ ਦੇਣਾ। ਆ ਦੇਖੋ ਫੇਸ, ਪੂਰੀ ਟੌਪ ਦੀ ਵੱਛੀ, ਓਰੀਜਨਲ ਪੰਜਾਬ ਵਾਲੀ ਜਰਸੀ ਹੈਗੀ। ਆ ਦੇਖ ਸਕਦੇ ਤੁਸੀਂ, ਬਹੁਤ ਜ਼ਿਆਦਾ ਸੋਹਣੀ ਵੱਛੀ ਹੈਗੀ। ਤੇ ਹਵਾਨੇ 'ਚ ਇਹਦੇ ਵੀ ਦੇਖ ਸਕਦੇ ਆ, ਵਲ ਢਿੱਲਾਂ ਬਹੁਤ ਪਈਆਂ ਕਰਮ ਵਾਲੀਆਂ ਦੇ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਤੇ ਦੁੱਧ ਦੀ ਗੱਲ ਕਰੀਏ, ਦੁੱਧ ਇਹਨੇ ਵੀ 18 ਤੋਂ 20 ਲੀਟਰ ਖੁੱਲ੍ਹਾ ਚਵਾ ਦੇਣਾ। ਫੇਸ ਫਿਰ ਚੈੱਕ ਕਰੋ ਇੱਕ ਵਾਰੀ, ਬਹੁਤ ਸੋਹਣਾ ਫੇਸ ਹੈਗਾ, ਕੱਦ ਕਾਠ ਪੂਰਾ ਫੁੱਲ ਆ, ਵਜਨ ਵਾਲੀ ਵੈੜ ਆ। ਦੂਜਾ ਸੂਆ ਸੂੰਦੀ ਆ, ਸੂਣ ਦੇ ਵਿੱਚ 10 ਤੋਂ 12 ਦਿਨ ਪੈਂਡਿੰਗ ਪਏ ਆ। ਹਵਾਨੇ ਢਿੱਲ ਦੇਖ ਲਓ, ਬਹੁਤ ਪਈ ਆ ਹਜੇ ਕਰਮ ਵਾਲੀ ਨੇ, ਹਜੇ ਤਾਂ ਲਾਉਣ ਲੱਗੀ ਆ। 10-12 ਦਿਨਾਂ ਨੂੰ ਪੂਰਾ ਵਧੀਆ ਅਡਰ ਤਿਆਰ ਕਰਕੇ ਕਰਮ ਵਾਲੀ ਸੂਊਗੀ। ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਦੇ ਉੱਤੇ ਲੱਗੇ ਆ। ਤੇ ਇਹਦਾ ਵੀ ਰੇਟ ਬਾਈ ਜੀ ਫੋਨ ਤੇ ਹੋਊਗਾ, ਹੋਊਗਾ ਜਾਇਜ਼। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਅਸੀਂ ਤੁਹਾਡੇ ਲਈ ਦੋ ਜਰਸੀਆਂ ਪੰਜਾਬ ਵਾਲੀਆਂ ਲੈ ਕੇ ਆਏ ਸੀ। ਦੋਨਾਂ ਦੀ ਤੁਹਾਨੂੰ ਪ੍ਰੋਪਰ ਡਿਟੇਲ ਦੱਸਤੀ ਹੈ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਕੋਈ ਵੀ ਜਰਸੀ ਪਸੰਦ ਆਉਂਦੀ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰਿਓ। ਮੇਰਾ ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਮੋਬਾਈਲ ਨੰਬਰ ਹੈਗਾ 8699099728। ਸਾਰੇ ਮੇਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.